ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ?
ਨਹੀਂ, ਨਹੀਂ ਲੱਗੀ।
ਕਿਉਂ ਨਹੀਂ ਲੱਗੂਗੀ?
ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਇਹ ਵੀਡੀਓ ਗੁਰਦੁਆਰਾ pahuwind Sahib ਦੀ ਦੱਸੀ ਜਾ ਰਹੀ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਸੰਤਾਂ ਦੀ ਫੋਟੋ ਲਗਾਉਣ ਤੇ ਵਿਵਾਦ ਖੜਾ ਕੀਤਾ ਗਿਆ। ਤੇ ਵੀਡੀਓ ਵਿੱਚ ਤੁਸੀਂ ਅੱਗੇ ਵੇਖ ਸਕਦੇ ਹੋ ਕਿ ਇੱਕ ਵਿਅਕਤੀ ਸੰਤਾਂ ਦੀ ਫੋਟੋ ਲਗਾਉਣ ਤੋਂ ਰੋਕ ਰਿਹਾ ਤੇ ਇਹ ਕਹਿ ਰਿਹਾ ਕਿ ਸੰਤਾਂ ਦੀ ਫੋਟੋ ਨਹੀਂ ਲੱਗਣ ਦਿੱਤੀ ਜਾਵੇਗੀ, ਇੱਥੇ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਹੀ ਲੱਗੇਗੀ। ਤੁਸੀਂ ਇਸ ਵੀਡੀਓ ਨੂੰ ਕਿਵੇਂ ਵੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰਨਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਨਵੀਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ?
ਨਹੀਂ, ਨਹੀਂ ਲੱਗੀ।
ਕਿਉਂ ਨਹੀਂ ਲੱਗੂਗੀ?
ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ। ਸਾਡੀ ਮਰਜ਼ੀ ਹੈ, ਮਰਜ਼ੀ ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਹਦੀ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।